ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 11 ਸਾਵਣ 2016 ਬਿਕਰਮੀ, ਪਿੰਡ ਭੂੰਡਰ। ਹਰ ਸਤਿਗੁਰ ਸੱਚਾ ਦੀਨ ਦਿਆਲ, ਬੇਅੰਤ ਬੇਅੰਤ ਬੇਅੰਤਿਆ। ਲੋਕ ਮਾਤ ਬਾਣ ਦਲਾਲ, ਗੁਰਮੁਖ ਤਾਰੇ ਸਾਚੇ ਸੰਤਿਆ। ਜਗਤ ਜੁਗ ਅਵਲੜੀ ਚਾਲ, ਖੇਲੇ ਖੇਲ ਸ੍ਰੀ ਭਗਵੰਤਿਆ। ਜਨ ਭਗਤਾਂ ਦੇਵੇ ਨਾਮ ਸੱਚਾ ਧਨ ਮਾਲ। ਆਪ ਆਪਣੀ ਦਇਆ ਕਮੰਤਿਆ। ਗੁਰ ਸਿੱਖ ਸਾਜਣ ਘਾਲਣ ਸਾਚੀ ਘਾਲ। ਏਕਾ ਭਗਤੀ ਨਾਮ ਦ੍ਰਿੜੰਤੇ ਕਾਇਆ ਢਾਲ। ਅੰਮ੍ਰਿਤ ਮੇਵਾ ਇੱਕ ਖਵੰਤਿਆ। ਤੋੜਨ ਹਾਰਾ ਜਗਤ ਜੰਜਾਲ। ਸਿਰ ਸਮਰੱਥ ਹੱਥ ਰਖੰਤਿਆ। ਦਿਵਸ ਰੈਨ ਕਰੇ ਪ੍ਰਿਤਪਾਲ। ਨੇੜੇ ਦੂਰ ਵੇਖ ਬਖੰਤਿਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਆਪ ਆਪਣਾ ਮੇਲ ਮਿਲੰਤਿਆ। ਮੇਲਣ ਹਾਰਾ ਸਰਬ ਜੀ ਦਾਤਾ, ਪਾਰ ਬ੍ਰਹਮ ਗੁਰ ਕਰਤਾਰਿਆ। ਗੁਰਮੁਖ ਵਿਰਲੇ ਬਖਸ਼ੇ ਚਰਨ ਨਾਤਾ, ਚਰਨ ਪ੍ਰੀਤੀ ਇੱਕ ਵਿਖਾਰਿਆ। ਸਦਾ ਸਹਾਈ ਪਿਤਾ ਮਾਤਾ, ਪੂਤ ਸਪੂਤਾ ਗਲੇ ਲਗਾ ਰਿਹਾ। ਦੇਵਨ ਹਾਰਾ ਸਾਚੀ ਦਾਤਾ, ਨਾਮ ਵਸਤ ਝੋਲੀ ਪਾ ਰਿਹਾ। ਮੇਟੀ ਰੈਨ ਅੰਧੇਰੀ ਰਾਤਾ, ਜਗ ਬੰਧਨ ਤੋੜ ਤੁੜਾ ਰਿਹਾ। ਰਸਨਾ ਗਾਈ ਹਰ ਹਰ ਗਾਥਾ, ਗੋਬਿੰਦ ਮੇਲਾ ਮੇਲ ਮਿਲਾ ਰਿਹਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਹਰ ਜਨ ਸਾਚੇ ਵੇਖ ਵਿਖਾ ਰਿਹਾ। ਹਰ ਜਨ ਸਾਚਾ, ਹਰ ਜਨ ਸੱਚਾ ਦਾਸਨ ਦਾਸ। ਸੇਵਕ ਸੇਵ ਵੱਡੀ ਵਡਿਆਈਆ। ਹਰ ਹਰ ਹਿਰਦੇ ਰਖ ਵਾਸ। ਨਿਜ ਆਤਮਾ ਬ੍ਰਹਮ ਜਣਾਈਆ। ਜੋਤੀ ਨੂਰ ਨੂਰ ਪ੍ਰਕਾਸ਼। ਦੀਵਾ ਬਾਤੀ ਇੱਕ ਜਗਾਈਆ। ਲੇਖੇ ਲਾਏ ਸਵਾਸ ਸਵਾਸ। ਜੋ ਜਨ ਰਸਨਾ ਰਹੇ ਗਾਈਆ। ਪਾਵੇ ਸਾਰ ਪਿਰਥਮੀ ਆਕਾਸ। ਪਵਿੱਤ ਪਾਵੇ ਸਾਰ ਪਿਰਥਮੀ ਆਕਾਸ। ਪਤਿਤ ਪਾਵਨ ਵਡ ਵਡਿਆਈਆ। ਹਰ ਜਨ ਨਾ ਹੋਏ ਕਦੇ ਉਦਾਸ। ਆਦ ਜੁਗਾਦੀ ਵੇਖ ਵਿਖਾਈਆ। ਸੰਤਨ ਮੀਤਾ ਦਾਸੀ ਦਾਸ। ਸੇਵਕ ਸੇਵਾ ਸੱਚ ਕਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਪੂਰਬ ਲਹਿਣਾ ਲੇਖਾ ਰਿਹਾ ਚੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਪੂਰਬ ਲਹਿਣਾ ਲੇਖਾ ਰਿਹਾ ਚੁਕਾਈਆ। ਸੋਹੰਗ maharajshersinghji ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ maharajshersinghji ਵਿਸ਼ਨੂੰ ਭਗਵਾਨ ਦੀ ਜੈ।
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ।
ਦਾ ਪ੍ਰੋਗਰਾਮ ਆ, ਪੱਟੀ ਦਰਬਾਰ ਦੇ ਵਿੱਚ satsang ਆ।
ਦਹੀਂ ਜੀ, ਦਹੀਂ, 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 ਦਹੀਂ।
ਸਬਜ਼ੀ ਜੀ।
ਓਏ ਪ੍ਰਸ਼ਾਦੇ ਲਿਆਓ, ਕਿਹਦੇ ਕੋਲ ਆ? ਆਏ ਇੱਕ ਜਾਣਾ ਹੋਰ ਲਾਓ, ਹਮ ਕੋਲ ਲੈਣੇ।
ਪ੍ਰਸ਼ਾਦੇ ਕਿਹਦੇ ਕੋਲ ਆ? ਵੀਰ ਲੈ ਕੇ ਦੋ ਤਾਂ।
ਸਬਜ਼ੀ ਜੀ, ਛੋਲੇ ਦੀ।
ਅੱਜ ਇਕੱਠਿਆਂ ਦੀ ਫੋਟੋ ਖਿੱਚਣ ਲੱਗੇ। ਇਹ ਚ ਪੜ੍ਹਾਈ ਕਰ ਰਿਹਾ ਹੈ।
ਠੀਕ ਆ ਜੀ, ਹੋ ਗਈ।
maharajshersinghji ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ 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 ਭਗਵਾਨ ਦੀ ਜੈ।
ਚਲੋ ਜੀ, ਚਲੋ ਉੱਧਰ।
ਸਾਰੇ ਚੋਰ ਕੁੱਤੀ ਵਾਲੇ ਨਾ ਕਿ ਨਿਰਜਨਾ ਸਨਾ ਵੀ।